ਬੀਤੇ ਕੱਲ ਪੰਜਾਬ ਸਰਕਾਰ ਦੇ ਵੱਲੋਂ ਖਿਡਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਆ। ਹਾਕੀ ਟੀਮ ਦੀ ਜਾਨ ਹਾਰਦਿਕ ਦੇ ਨਾਲ ਮੌਜੂਦ ਆ।
ਜਿਹੜਾ ਸਾਡਾ ਓਲੰਪਿਕ ਦੇ ਵਿੱਚ ਅਸੀਂ ਬ੍ਰੌਂਜ਼ ਮੈਡਲ ਜਿੱਤ ਕੇ ਆਏ ਸੀ, ਉਹਦੇ ਕਰਕੇ ਸਾਨੂੰ ਜੌਬ ਵੀ ਦਿੱਤੀ ਗਈ ਹੈ ਤੇ ਬਹੁਤ ਵਧੀਆ ਫੀਲ ਹੁੰਦਾ ਪਿਆ ਹੈ ਤੇ ਇੰਸਪਾਇਰ ਵੀ ਅਸੀਂ ਹੋਏ ਹਾਂ। ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਇਹ ਸਾਰੇ ਹਾਕੀ ਖੇਡਦੇ ਰਹੇ ਆ ਤੇ ਕੋਚ ਵੀ ਸੀ। ਤੇ ਜਦੋਂ ਇੱਕ ਨਿਆਣਾ ਹਾਕੀ ਇੱਕ ਫੈਮਿਲੀ 'ਚ ਉੱਠਦਾ ਆ ਤੇ ਬਹੁਤ ਜ਼ਿਆਦਾ ਉਹਦੇ ਨਾਲ ਤੁਸੀਂ ਕਹਿ ਸਕਦੇ ਆ ਕਿ ਇੰਸਪੀਰੇਸ਼ਨ ਵੀ ਉੱਠਦੀਆਂ ਆ। ਸਰਦਾਰਾ ਸਿੰਘ ਦਾ ਸਾਡਾ ਬਹੁਤ ਹੁੰਦਾ ਸੀ ਤੇ ਉਹਨਾਂ ਨਾਲ ਮੈਂ ਐਚ ਏ ਦੇ ਵਿੱਚ ਵੀ ਉਹਨਾਂ ਦੇ ਟੀਮਮੇਟ ਸੀ ਤੇ ਉਹਨਾਂ ਤੇ ਉਹਨਾਂ ਤੋਂ ਮੈਂ ਬਹੁਤ ਜ਼ਿਆਦਾ ਇੰਸਪਾਇਰ ਹੋਇਆ ਹਾਂ, because ਕਿ ਜਿੱਦਾਂ ਉਹ ਖੇਡਦੇ ਸੀ ਮਾਡਰਨ ਹਾਕੀ ਦੇ ਵਿੱਚ ਤੇ ਐਜ਼ ਅ ਇੰਡੀਅਨ ਤੇ ਤੇ ਮੇਰੀ ਸੇਮ ਸਾਈਡ ਤੇ ਖੇਡਦੇ ਸੀ ਤੇ ਉਹਨਾਂ ਨਾਲੋਂ ਤੇ ਉਹਨਾਂ ਕੋਲੋਂ ਮੈਂ ਬਹੁਤ ਜ਼ਿਆਦਾ ਇੰਸਪਾਇਰ ਹੋਇਆ।
ਹਰ ਚੀਜ਼ ਕਿਸ ਤਰ੍ਹਾਂ ਮੈਨੇਜ ਹੁੰਦੀ ਹੈ, ਡਾਈਟ ਪਲਾਨ ਕੀ ਹੈ, ਰੂਟੀਨ ਕੀ ਹੈ ਤੁਹਾਡੀ ਰੋਜ਼ ਦੀ?
ਕਿ ਜਦੋਂ ਤੋਂ ਅਸੀਂ ਮੇਜਰ ਟੂਰਨਾਮੈਂਟ ਦੇ ਵਿੱਚ ਆਉਂਦੇ ਹਾਂ, ਤੁਹਾਡੀ ਡਾਈਟ ਕਿੱਦਾਂ ਚਾਹੀਦੀ ਹੈ, ਤੁਹਾਡਾ ਤੁਸੀਂ ਕੀ ਟਾਈਮ 'ਤੇ ਸੌਣਾ ਆ, ਉਹ ਸਾਰਾ ਜਿਹੜਾ ਕਿ ਡਿਸਪਲਿਨ ਸੀ ਉਹ ਸਾਰਿਆਂ ਨੇ ਫੋਲੋ ਕੀਤਾ।
ਇਹਦੇ ਨਾਲੋਂ ਵੱਧ ਕੇ ਭਾਜੀ ਕੋਈ ਖੁਸ਼ੀ ਨਹੀਂ ਹੋ ਸਕਦੀ, ਕਿਉਂਕਿ ਇੰਨੀਆਂ ਅਰਦਾਸਾਂ ਕਰੀਦੀਆਂ ਕਿ ਬੱਚੇ ਸਾਡੇ ਇੱਥੋਂ ਤੱਕ ਪਹੁੰਚਣ, ਤੇ ਜਦੋਂ ਬੱਚੇ ਆਪਣੇ ਫਾਦਰ ਤੋਂ ਵੀ ਉੱਪਰ ਜਾ ਰਹੇ ਨੇ ਤੇ ਉਹਦੀ ਖੁਸ਼ੀ ਹੀ ਅਲੱਗ ਹੁੰਦੀ ਹੈ।
ਮੈਂ ਇਹਨੂੰ ਇੱਕੋ ਕਿਹਾ, ਗੱਲ ਕਹੀ ਸੀ ਵੀ ਜੇ ਕਿਸੇ ਵੀ ਚੀਜ਼ ਦੇ ਵਿੱਚ ਆਉਣਾ, ਜੇ ਪੜ੍ਹਾਈ 'ਚ ਆਉਣਾ ਤੇ ਫਿਰ ਟੌਪ ਤੇ ਜਾਣਾ ਪੈਣਾ, ਜੇ ਸਪੋਰਟਸ ਕਰਨੀ ਹੈ ਤਾਂ ਉਹ ਵੀ ਟੌਪ ਦੀ ਕਰਨੀ ਪੈਣੀ।
ਜੇ ਹਿੰਮਤ ਹੋਵੇ ਤਾਂ ਇਨਸਾਨ ਸਭ ਕੁਝ ਕਰ ਸਕਦਾ ਹੈ। ਬੀਤੇ ਕੱਲ ਪੰਜਾਬ ਸਰਕਾਰ ਦੇ ਵੱਲੋਂ ਖਿਡਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਆ। ਸੋ ਇਸ ਵੇਲੇ ਹਾਕੀ ਟੀਮ ਦੀ ਜਾਨ ਹਾਰਦਿਕ ਦੇ ਨਾਲ ਮੌਜੂਦ ਆ, ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਰਦਿਕ ਇੰਡੀਅਨ ਹਾਕੀ ਟੀਮ ਦੇ ਵਾਈਸ ਕੈਪਟਨ, ਜਿਨ੍ਹਾਂ ਨੇ ਏਸ਼ੀਅਨ ਗੇਮਾਂ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਤੇ ਪੂਰੇ ਕਹਿ ਦਈਏ ਕਿ ਭਾਰਤ ਦਾ ਨਾਮ ਰੋਸ਼ਨ ਕੀਤਾ। ਸੋ ਹਾਰਦਿਕ, ਬਹੁਤ ਬਹੁਤ ਮੁਬਾਰਕਾਂ ਤੇ ਤੁਸੀਂ ਹਾਕੀ ਦੇ ਵਿੱਚ ਇਸ ਤਰੀਕੇ ਨਾਲ ਖੇਡ ਰਹੇ ਹੋ ਤੇ ਬੀਤੇ ਕੱਲ੍ਹ ਪੀਸੀਐਸ ਦੇ ਵਾਸਤੇ ਨਿਯੁਕਤੀ ਪੱਤਰ ਵੀ ਮਿਲੇ ਆ। ਸੋ ਕਿਵੇਂ ਦਾ ਇਹ ਐਕਸਪੀਰੀਅੰਸ ਲੱਗਦਾ ਹੈ? ਇਹ ਸੁਪਨਾ ਕਹਿ ਦਈਏ ਕਿ ਸੋਚਣਾ ਬਹੁਤ ਵੱਡਾ ਲੱਗਦਾ, ਪਰ ਤੁਸੀਂ ਇੰਨੀ ਉਮਰ ਦੇ ਵਿੱਚ ਹੀ ਇਸ ਇਸ ਤੱਕ ਪਹੁੰਚੇ ਹੋ, ਕਿਵੇਂ ਲੱਗਦਾ?
ਬਹੁਤ ਵਧੀਆ ਫੀਲ ਹੁੰਦਾ ਪਿਆ ਜੀ ਕਿ ਪੰਜਾਬ ਸਰਕਾਰ ਨੇ ਸਾਡੀ ਕਿ ਮਿਹਨਤ ਦਾ ਕਿ ਕਿ ਜਿੰਨੀ ਵੀ ਸਾਡੀ ਮਿਹਨਤ ਸੀ ਉਹਦਾ ਆ ਸਾਨੂੰ ਮਤਲਬ ਕਿ ਕਿ ਜਿਹੜਾ ਸਾਡਾ ਓਲੰਪਿਕ ਦੇ ਵਿੱਚ ਅਸੀਂ ਬ੍ਰੌਂਜ਼ ਮੈਡਲ ਜਿੱਤ ਕੇ ਆਏ ਸੀ ਤੇ ਉਹਦੇ ਕਰਕੇ ਸਾਨੂੰ ਜੌਬ ਦੇ ਦਿੱ ਉਹਦੇ ਕਰਕੇ ਸਾਨੂੰ ਜੌਬ ਵੀ ਦਿੱਤੀ ਗਈ ਹੈ ਤੇ ਬਹੁਤ ਵਧੀਆ ਫੀਲ ਹੁੰਦਾ ਪਿਆ ਹੈ ਤੇ ਇੰਸਪਾਇਰ ਵੀ ਅਸੀਂ ਹੋਏ ਹਾਂ, ਕਿਉਂਕਿ because ਹੁੰਦਾ ਹੀ ਹੈ ਕਿ ਜਦੋਂ ਤੁਸੀਂ ਖੇਡ ਕੇ ਆਉਂਦੇ ਆ ਤੇ ਤੁਹਾਡੀ ਸਟੇਟ ਜਦੋਂ ਤੁਹਾਨੂੰ ਇੱਦਾਂ ਦਾ ਫੈਲੀਸਿਟ ਇੱਦਾਂ ਦਾ ਫੈਲੀਸੀਟੇਸ਼ਨ ਈਵੈਂਟ ਕਰਦੀ ਆ ਤੇ ਤੁਸੀਂ ਫਿਰ ਹੋਰ ਜ਼ਿਆਦਾ ਹਾਰਡ ਹਾਰਡ ਵਰਕ ਕਰਨ ਨੂੰ, ਹੋਰ ਜ਼ਿਆਦਾ ਮਤਲਬ ਕਿ ਆਪਣੇ ਦੇਸ਼ 'ਤੇ ਖੇਡਣ ਦੇ ਵਿੱਚ ਤੁਸੀਂ ਉਤਸ਼ਾਹਿਤ ਵੀ ਹੋ ਜਾਂਦੇ ਆ ਤੇ ਬਹੁਤ ਵਧੀਆ ਫੀਲ ਹੋ ਰਿਹਾ ਹੈ।
ਸੋ ਕਿੰਨੀ ਏਜ ਤੋਂ ਸ਼ੁਰੂ ਕੀਤੀ ਸੀ ਕਿ ਹਾਕੀ ਦੀ ਤਿਆਰੀ ਕਰਨੀ, ਤੇ ਫੈਮਿਲੀ ਬੈਕਗ੍ਰਾਉਂਡ ਤੁਸੀਂ ਕਹਿੰਦੇ ਕਿ ਹਾਕੀ ਦਾ ਰਿਹਾ, ਤਾਂ ਕੀ ਕੀ ਕਹਿ ਦੋ ਕਿ ਚੀਜ਼ਾਂ ਨੇ ਹੈਲਪ ਕੀਤੀ ਜਾਂ ਕਿੱਥੋਂ ਇਹ ਚੀਜ਼ਾਂ ਗ੍ਰੈਬ ਕੀਤੀਆਂ?
ਜਿੱਦਾਂ ਮੇਰੇ ਸਾਰੇ ਫੈਮਿਲੀ ਦੇ ਵਿੱਚ ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਇਹ ਸਾਰੇ ਹਾਕੀ ਖੇਡਦੇ ਰਹੇ ਆ ਅਤੇ ਕੋਚ ਵੀ ਸੀ। ਅਤੇ ਜਦੋਂ ਇੱਕ ਨਿਆਣਾ ਹਾਕੀ ਇੱਕ ਫੈਮਿਲੀ 'ਚ ਉੱਠਦਾ ਆ ਅਤੇ ਬਹੁਤ ਜ਼ਿਆਦਾ ਉਹਦੇ ਨਾਲ ਤੁਸੀਂ ਕਹਿ ਸਕਦੇ ਆ ਕਿ ਇੰਸਪੀਰੇਸ਼ਨ ਵੀ ਉੱਠਦੀਆਂ ਆ, because ਇੱਦਾਂ ਹੁੰਦਾ ਕਿ ਤੁਹਾਡਾ ਫੈਮਿਲੀ ਦਾ ਸਾਰਾ ਬੈਕਗਰਾਊਂਡ ਆ ਅਤੇ ਐਕਸਪੈਕਟੇਸ਼ਨਸ ਵੀ ਹੁੰਦੀਆਂ ਆ। ਅਤੇ ਅਤੇ I guess ਕਿ ਕਿ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਜ਼ਿਆਦਾ ਹੈਲਪ ਕੀਤੀ ਆ ਕਿ ਜਿੱਥੇ ਮੈਨੂੰ ਹਾਕੀ ਲੈਣ ਦੀ ਲੋੜ ਹੋਵੇ, ਉਹ ਭਾਵੇਂ ਵੀਹ ਵੀਹ ਹਜ਼ਾਰ ਦੀ ਹਾਕੀ, ਉਹ ਵੀ ਮੈਨੂੰ ਉਹ ਵੀ ਉਹ ਵੀ ਮੈਨੂੰ ਲੈ ਕੇ ਦਿੱਤੀਆਂ ਆ ਅਤੇ ਇੱਦਾਂ ਦੀ ਹੈਲਪ ਬਹੁਤ ਕੀਤੀ ਆ। ਅਤੇ ਜਦੋਂ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਹੁੰਦੇ ਆ ਅਤੇ ਤੁਹਾਨੂੰ ਕੋਈ ਵੀ ਜੋ ਵੀ ਤੁਹਾਡਾ ਗੋਲ ਹੁੰਦਾ, ਤੁਹਾਡੇ ਲਈ ਬਹੁਤ ਈਜ਼ੀ ਹੁੰਦਾ ਫਿਰ ਅਚੀਵ ਕਰਨਾ।
ਸੋ ਅੱਜ ਹੁਣ ਜਾ ਰਹੇ ਹੋ ਫਿਰ ਤਿਆਰੀ ਦੇ ਲਈ। ਸੋ ਹੁਣ ਅੰਮ੍ਰਿਤਸਰ ਪਹੁੰਚੇ ਸੀ ਤੇ ਗੱਲਬਾਤ ਕਰਨੀ ਸੌਖੀ ਲੱਗੀ। ਸੋ ਸ਼ੁਰੂ ਤੋਂ ਜਲੰਧਰ ਵਿੱਚ ਰਹੇ?
ਹਾਂਜੀ, ਸ਼ੁਰੂ ਤੋਂ ਹੀ, ਬਟ ਬਾਅਦ 'ਚੋਂ ਮੈਂ ਇੱਦਾਂ ਸੀ ਕਿ ਮੋਹਾਲੀ ਅਕੈਡਮੀ ਚਲੇ ਗਿਆ ਸੀ, ਹਾਕੀ ਅਕੈਡਮੀ, ਉੱਥੇ ਮੈਂ ਤਿੰਨ ਚਾਰ ਸਾਲ ਲਾਏ। ਉਹਦੇ ਬਾਅਦ 'ਚੋਂ ਮੈਂ ਸੁਰਜੀਤ ਅਕੈਡਮੀ ਆ ਗਿਆ ਸੀ।
ਸੋ ਐਸਪੀ ਜੁਗਰਾਜ ਜਿਹੜੇ ਕਹਿੰਦੇ ਕਿ ਹਾਕੀ ਦੇ ਵਿੱਚ ਬਹੁਤ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਨਾਲ ਤੁਹਾਡਾ ਬੜਾ ਨੇੜਤਾ ਰਹੀ ਹੈ।
ਹਾਂਜੀ ਜੀ, ਜ਼ਰੂਰ, because ਉਹਨਾਂ ਨੂੰ ਅਸੀਂ ਛੋਟੇ ਹੁੰਦੇ ਕਿ ਦੇਖਦੇ ਰਹੇ ਹਾਂ, because ਕਿ ਜਦੋਂ ਟੀਮ 'ਚ ਹੁੰਦੇ ਸੀ, ਫਿਰ ਜੂਨੀਅਰ ਜਿਹੜਾ ਵਰਲਡ ਕੱਪ ਹਾਕੀ ਟੂਰਨਾਮੈਂਟ ਸੀ, ਉਹਦੇ ਵਿੱਚ ਫਸਟ ਆਏ ਸੀ ਅਤੇ ਉਹ ਵੀ ਇੱਕ ਬਹੁਤ ਵੱਡੀ ਇੰਸਪੀਰੇਸ਼ਨ ਆ। ਅਤੇ ਸਹੀ ਸੀ ਟਾਈਮ 'ਤੇ ਉਹਨਾਂ ਨੇ ਮੈਨੂੰ ਸਹੀ ਸੀ ਜਿੱਦਾਂ ਕਹਿ ਲਓ ਕਿ ਮਤਲਬ ਕਿ ਉਹਨਾਂ ਨੇ ਹੈਲਪ ਵੀ ਬਹੁਤ ਜ਼ਿਆਦਾ ਕੀਤੀ ਮੇਰੀ ਔਖੇ ਟਾਈਮ ਦੇ ਵਿੱਚ ਅਤੇ ਬਹੁਤ ਵਧੀਆ ਫੀਲ ਹੁੰਦਾ ਹੈ ਕਿ ਕਿ ਮੈਂ ਉਹਨਾਂ ਦਾ ਫੈਨ ਵੀ ਹਾਂ। ਹਾਂਜੀ।
ਸਭ ਤੋਂ ਵੱਧ ਕਿਹਨੂੰ ਦੇਖਿਆ ਜ਼ਿਆਦਾ, ਕਿਹਦੀ ਗੇਮ ਦੇਖੀ, ਕਿਹਦੀ ਗੇਮ ਦਿਲ ਨੂੰ ਛੂਹ ਜਾਂਦੀ ਸੀਗੀ ਕਿ ਯਾਰ ਇਸ ਤਰ੍ਹਾਂ ਖੇਡਣਾ ਮੈਂ, ਇਸ ਤਰੀਕੇ ਨਾਲ ਮੱਲ ਮਾਰਨੀ?
I guess ਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਇੱਦਾਂ ਸੀ ਕਿ ਸਰਦਾਰਾ ਸਿੰਘ ਦਾ ਸਾਡਾ ਬਹੁਤ ਹੁੰਦਾ ਸੀ ਅਤੇ ਉਹਨਾਂ ਨਾਲ ਮੈਂ ਐਚ ਐਲ ਦੇ ਵਿੱਚ ਵੀ ਉਹਨਾਂ ਦੇ ਟੀਮਮੇਟ ਸੀ ਅਤੇ ਉਹਨਾਂ ਤੇ ਉਹਨਾਂ ਤੋਂ ਮੈਂ ਬਹੁਤ ਜ਼ਿਆਦਾ ਇੰਸਪਾਇਰ ਹੋਇਆ ਹਾਂ, because ਕਿ ਜਿੱਦਾਂ ਉਹ ਖੇਡਦੇ ਸੀ ਮਾਡਰਨ ਹਾਕੀ ਦੇ ਵਿੱਚ ਅਤੇ ਐਜ਼ ਅ ਇੰਡੀਅਨ ਅਤੇ ਅਤੇ ਮੇਰੀ ਸੇਮ ਸਾਈਡ 'ਤੇ ਖੇਡਦੇ ਸੀ ਅਤੇ ਉਹਨਾਂ ਨਾਲੋਂ ਅਤੇ ਉਹਨਾਂ ਕੋਲੋਂ ਮੈਂ ਬਹੁਤ ਜ਼ਿਆਦਾ ਇੰਸਪਾਇਰ ਹੋਇਆ ਹਾਂ।
ਹਾਕੀ ਟੀਮ 'ਚ ਵਾਈਸ ਕੈਪਟਨ ਦੀ ਜਿਹੜੀ ਭੂਮਿਕਾ ਨਿਭਾਈ ਸੀ ਏਸ਼ੀਅਨ ਏਸ਼ੀਅਨ ਗੇਮਾਂ ਦੇ ਵਿੱਚ, ਸੋ ਉਹ ਜਿਹੜਾ ਦੌਰ ਸੀਗਾ ਕਿਵੇਂ ਉਸ ਨੂੰ ਆਪਣੇ ਸੰਭਾਲ ਕੇ ਰੱਖਿਆ, ਹਰ ਚੀਜ਼ ਕਿਸ ਤਰ੍ਹਾਂ ਮੈਨੇਜ ਹੁੰਦੀ ਹੈ, ਡਾਈਟ ਪਲਾਨ ਕੀ ਹੈ ਤੇ ਰੂਟੀਨ ਕੀ ਹੈ ਤੁਹਾਡੀ ਰੋਜ਼ ਦੀ, ਕਿੰਨੀ ਐਕਸਰਸਾਈਜ਼ ਹੈ ਤੁਹਾਡੀ?
ਅਤੇ ਸਾਡੀ ਟੀਮ ਦੇ ਵਿੱਚ ਸਾਡਾ ਸਭ ਤੋਂ ਜ਼ਿਆਦਾ ਸਾਡਾ ਮਤਲਬ ਕਿ ਇੱਕ ਚੀਜ਼ ਦਾ ਸਾਨੂੰ ਫਾਇਦਾ ਬਹੁਤ ਆ ਕਿ ਸਾਡੀ ਟੀਮ ਸਾਰੇ ਹੀ ਕੈਪਟਨ ਆ, ਸਾਰੇ ਹੀ ਵਾਈਸ ਕੈਪਟਨ ਆ, because ਸਾਰਿਆਂ ਨੂੰ ਪਤਾ ਹੈ ਕਿ ਜਦੋਂ ਤੋਂ ਅਸੀਂ ਮੇਜਰ ਟੂਰਨਾਮੈਂਟ ਦੇ ਵਿੱਚ ਆਉਂਦੇ ਹਾਂ, ਤੁਹਾਡੀ ਡਾਈਟ ਕਿੱਦਾਂ ਚਾਹੀਦੀ ਹੈ, ਤੁਹਾਡਾ ਤੁਸੀਂ ਕੀ ਟਾਈਮ 'ਤੇ ਸੌਣਾ ਆ, ਉਹ ਸਾਰਾ ਜਿਹੜਾ ਕਿ ਡਿਸਪਲਿਨ ਸੀ ਉਹ ਸਾਰਿਆਂ ਨੇ ਫੋਲੋ ਕੀਤਾ। ਫਿਰ ਉਹਦੇ ਬਾਅਦ 'ਚੋਂ ਤੁਸੀਂ ਕਹਿ ਸਕਦੇ ਆ ਕਿ ਜਿੱਦਾਂ ਟੀਮ ਦੇ ਵਿੱਚ ਵੀ ਸਾਡੇ ਜਿਹੜੇ ਕੋਚ ਨਿਊ ਆਏ ਆ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸਾਡੀ ਹੈਲਪ ਕੀਤੀ ਤੇ ਜਿਹੜਾ ਸਾਡਾ ਗੋਲ ਸੀ ਉਹ ਇਹੀ ਸੀ ਕਿ ਏਸ਼ੀਅਨ ਗੇਮਾਂ 'ਚ ਅਸੀਂ ਗੋਲਡ ਮੈਡਲ ਲੈ ਕੇ ਆਈਏ ਤਾਂ ਕਿ ਅਸੀਂ ਓਲੰਪਿਕ ਦੇ ਵਿੱਚ ਡਾਇਰੈਕਟ ਕੁਆਲੀਫਾਈ ਕਰੀਏ, ਕਿ ਜੋ ਕਿ ਅਸੀਂ ਕੀਤਾ ਹੈ। ਤੇ I guess ਕਿ ਇਹ ਸਾਰਾ ਜਿੰਨਾ ਵੀ ਸਾਡਾ ਕੰਮ ਸੀ, ਇੰਨਾ ਅਸੀਂ ਸਾਰਾ ਕੀਤਾ, ਇੱਕ ਟੀਮ ਦੀ ਇੱਕ ਟੀਮ ਟੀਮ ਦੀ ਹਾਰਡ ਵਰਕ ਸੀ ਕਿ ਅਸੀਂ ਸਾਰੇ ਜਣੇ ਇਕੱਠੇ ਰਹੇ, ਕਿਉਂਕਿ ਕਿਉਂਕਿ ਹਾਕੀ ਇੱਕ ਇੰਡੀਵਿਜੂਅਲ ਗੇਮ ਤਾਂ ਨਹੀਂ ਹੈਗੀ ਜਾਂ ਤੁਸੀਂ ਕਹੋ ਕਿ ਕੋਈ ਵਾਈਸ ਕੈਪਟਨ ਜਾਂ ਕੈਪਟਨ ਆ ਕੇ ਗੋਲ ਇੱਦਾਂ ਮਾਰ ਜੂਗਾ। ਇਹ ਐਜ਼ ਅ ਅਠਾਰਾਂ ਦਾ ਹੀ ਸੀ ਮੈਡਲ ਤੇ ਅਠਾਰਾਂ ਨਹੀਂ ਜਿੱਤਿਆ।
ਸੋ ਡਾਈਟ ਪਲਾਨ 'ਚ ਕੀ ਖਾਸ ਧਿਆਨ ਰੱਖਦੇ ਹੋ? ਕਿਉਂਕਿ ਕਈ ਵਾਰੀ ਹੁੰਦਾ ਕਿ ਪੰਜਾਬੀਆਂ ਮਾਵਾਂ ਪਿਆਰ ਕਰਦੀਆਂ ਨੇ ਕਿ ਚਲੋ ਜੀ ਪਿੰਨੀ ਬਣੀ ਅਲਸੀ ਦੀ, ਉਹ ਖਾ ਲਈਏ, ਜਾਂ ਪਰੌਂਠੇ ਬਹੁਤ ਵਧੀਆ ਹਨਾ ਪੰਜਾਬੀਆਂ 'ਚ ਬਣਦੇ ਆ। ਸੋ ਕੀ ਚੀਜ਼ਾਂ ਨੂੰ ਅਵੋਇਡ ਕਰਦੇ ਹੋ, ਆਪਣੇ ਆਪ ਨੂੰ ਕਿਸ ਤਰ੍ਹਾਂ ਮੇਨਟੇਨ ਕਰਕੇ ਰੱਖਦੇ ਹੋ?
ਘਰ ਜਾ ਕੇ ਸਰ ਇੱਦਾਂ ਹੀ ਹੁੰਦਾ ਆ ਕਿ ਜਿੱਦਾਂ ਤੁਸੀਂ ਕਿਹਾ ਕਿ ਮਾਵਾਂ ਦਾ ਇੱਦਾਂ ਹੀ ਸੀ ਕਿ ਤੁਹਾਨੂੰ ਪਰੌਂਠੇ ਆਈ ਖਵਾਉਂਦੇ ਖਵਾਉਂਦੇ, ਬਟ ਮੇਰਾ ਇੱਦਾਂ ਹੁੰਦਾ ਕਿ ਮੈਨੂੰ ਡਾਈਟ ਕੌਨਸ਼ੀਅਸ ਬਹੁਤ ਜ਼ਿਆਦਾ ਮੈਂ ਹੈਗਾ ਆ, ਕਿ ਮੈਨੂੰ ਪਤਾ ਆ ਮੈਂ ਮੈਂ ਆਪਣੀ ਡਾਈਟ ਮੈਂ ਕੀ ਫੋਲੋ ਕਰਨੀ ਆ, ਕਿਹੜੇ ਟੀਮ 'ਚ ਮੈਂ ਕਿਹੜੀ ਚੀਜ਼ ਖਾਣੀ ਹੈ, ਕਿਹੜੇ ਟਾਈਮ 'ਤੇ ਮੈਂ ਕਿਹੜੀ ਚੀਜ਼ ਖਾਣੀ, ਕਾਰਬਸ ਖਾਣੇ, ਪ੍ਰੋਟੀਨ ਖਾਣੇ ਆ। ਤੇ I guess I guess ਕਿ ਜਦੋਂ ਤੁਸੀਂ ਇੰਡੀਆ ਟੀਮ 'ਚ ਆ ਜਾਂਦੇ ਆ, ਫਿਰ ਤੁਹਾਨੂੰ ਉੱਥੇ ਜਾ ਕੇ ਵੀ ਕਾਉਂਸਲਿੰਗ ਹੁੰਦੀ ਹੈ ਡਾਈਟ ਦੇ ਬਾਰੇ ਤੇ ਤੁਹਾਨੂੰ ਖੁਦ ਨਾਲ ਖੁਦ ਜਿਹੜੀ ਨੌਲੇਜ ਆ ਉਹ ਉਸ ਬਾਰੇ ਤੁਹਾਨੂੰ ਪਤਾ ਚੱਲ ਜਾਂਦਾ ਆ।
ਸੋ ਇਹਨਾਂ ਮਤਲਬ ਕੁਝ ਕਰਕੇ, ਇਹਨਾਂ ਨਾਮ ਕਰਕੇ ਵੀ ਇੱਕੋ ਹੰਬਲਨੈਸ ਤੁਹਾਡੇ 'ਚ ਝਲਕ ਰਹੀ ਹੈ। ਸੋ ਇਹ ਵਿਸ਼ਵਾਸ ਤੁਸੀਂ ਦਿਵਾਉਂਦੇ ਹੋ ਸਾਰੇ ਉਹਨਾਂ ਨੂੰ, ਤੁਹਾਡੇ ਆਪਣੇ ਫੈਨਸ ਨੂੰ, ਕਿ ਇਸ ਤਰ੍ਹਾਂ ਰਹੂਗੀ ਬਰਕਰਾਰ?
ਜ਼ਰੂਰ ਸਰ, ਜ਼ਰੂਰ ਸਰ। ਇਹ ਸਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਮੇਰੀ ਫੈਮਿਲੀ ਕਰਕੇ ਹੀ ਆ, ਮੇਰੇ ਫਾਦਰ ਸਾਹਿਬ, ਮੇਰੇ ਮੋਮ ਕਰਕੇ ਕਰਕੇ ਮੈਂ ਇੰਨਾ ਹੰਬਲ ਹੈਗਾ ਆ ਤੇ ਇਹ ਨਹੀਂ ਜਾਊਗੀ ਕਿਤੇ।
ਫੈਮਿਲੀ ਸਭ ਤੋਂ ਵੱਧ ਕਿਹਦੇ ਨਾਲ ਮਤਲਬ ਹੁੰਦਾ ਕਿ ਮੈਂ ਆਪਣੇ ਦਿਲ ਦੀ ਗੱਲ ਕਹਿ ਦਾਂ?
ਮੋਮ ਹੀ ਆ ਜੀ, ਇੱਧਰ ਹੀ ਆ।
ਸੋ ਸਾਡੀ ਭੈਣ ਦੀਆਂ ਅੱਖਾਂ 'ਚ ਹੰਝੂ ਆ ਗਏ ਆ, ਭਰ ਗਈਆਂ ਅੱਖਾਂ ਹਨਾ। ਇੱਕ ਹੁੰਦੀ ਖੁਸ਼ੀ, ਮੁੰਡਾ ਹੁਣ ਪੀਸੀਐਸ ਤੇ ਪਹੁੰਚਿਆ, ਬੀਤੇ ਕੱਲ੍ਹ ਨਿਯੁਕਤੀ ਹੋਈ ਹੈ। ਸੋ ਸਭ ਤੋਂ ਵੱਧ ਖੁਸ਼ੀ ਕਹਿ ਦਈਏ ਕਿ ਜਹਾਨ 'ਚ ਮਾਂ ਨੂੰ ਹੁੰਦੀ ਹੈ ਆਪਣੇ ਪੁੱਤ ਦੀ ਕਾਮਯਾਬੀ ਤੇ। ਕੀ ਸ਼ਬਦ ਹੈ ਤੁਹਾਡੇ ਕੋਲ?
ਹਾਂਜੀ, ਇਹਦੇ ਨਾਲੋਂ ਵੱਧ ਕੇ ਭਾਜੀ ਕੋਈ ਖੁਸ਼ੀ ਨਹੀਂ ਹੋ ਸਕਦੀ, ਕਿਉਂਕਿ ਇੰਨੀਆਂ ਅਰਦਾਸਾਂ ਕਰੀਦੀਆਂ ਕਿ ਬੱਚੇ ਸਾਡੇ ਇੱਥੋਂ ਤੱਕ ਪਹੁੰਚਣ, ਤੇ ਜਦੋਂ ਬੱਚੇ ਆਪਣੇ ਫਾਦਰ ਤੋਂ ਵੀ ਉੱਪਰ ਜਾ ਰਹੇ ਨੇ ਤੇ ਉਹਦੀ ਖੁਸ਼ੀ ਹੀ ਅਲੱਗ ਹੁੰਦੀ ਆ। ਸੋ ਮੈਂ ਇਸ ਚੀਜ਼ ਦਾ ਤੇ ਬਿਆਨ ਹੀ ਨਹੀਂ ਕਰ ਸਕਦੀ ਕਿ ਮੇਰਾ ਬੇਟਾ ਇੱਥੋਂ ਤੱਕ ਪਹੁੰਚ ਰਿਹਾ। ਐਂਡ ਇਹਦੀਆਂ ਮਿਹਨਤਾਂ, ਖਾਸ ਕਰਕੇ ਪੇਰੈਂਟਸ ਦੀਆਂ ਅਰਦਾਸਾਂ ਤੇ ਹੁੰਦੀਆਂ, ਪਰ ਬੱਚੇ ਦੀ ਮਿਹਨਤ ਬਹੁਤ ਜ਼ਿਆਦਾ ਐਡ ਹੁੰਦੀ ਇਹਦੇ ਵਿੱਚ। ਸਾਨੂੰ ਕਦੀ ਇਹਨੂੰ ਲੋੜ ਨਹੀਂ ਪਈ ਕੁਛ ਕਹਿਣ ਦੀ ਜਾਂ ਸਮਝਾਉਣ ਦੀ। ਐਵਰੀ ਟਾਈਮ ਇਹ ਅਰਲੀ ਮਾਰਨਿੰਗ ਉੱਠ ਕੇ ਆਪਣੀ ਜਿਮ ਜਾਣਾ, ਗਰਾਊਂਡ ਕਦੀ ਮਿਸ ਨਹੀਂ ਹੋਣੀ। ਐਂਡ ਮੇਰੇ ਪੇਰੈਂਟਸ ਤੇ ਕਿਸੇ ਨੂੰ ਕਈ ਵਾਰ ਪਤਾ ਹੀ ਨਹੀਂ ਸੀ ਹੁੰਦਾ ਕਿ ਇਹਦੇ ਦੋ ਬੇਟੇ ਨੇ ਕਿ ਇੱਕ ਬੇਟਾ, ਕਿਉਂਕਿ ਛੋਟਾ ਹੀ ਜਾਂਦਾ ਸੀ ਹਰੇਕ ਮੈਰਿਜ ਅਟੈਂਡ ਕਰਨ, ਵੱਡਾ ਹਮੇਸ਼ਾ ਆਪਣੀ ਗੇਮ ਦੇ ਵਿੱਚ ਹੀ ਜ਼ਿਆਦਾ ਫੋਕਸ ਸੀ ਉਹਨੂੰ।
ਸੋ ਕਈ ਵਾਰੀ ਹੁੰਦਾ ਨਾ ਕਿ ਫੈਮਿਲੀ ਦੇ ਵਿੱਚ ਸਾਰੇ ਸਪੋਰਟਸ 'ਚ ਰਹੇ ਆ, ਪਰ ਇੱਕ ਨਾ ਕਦੇ ਸਟੇਜ ਤੇ ਆ ਕੇ ਹੋ ਜਾਂਦਾ ਮਨ ਨੂੰ ਕਿ ਗੇਮਸ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਅੱਜ ਕੱਲ੍ਹ ਦਾ ਦੌਰ ਬਾਹਰ ਜਾਣ ਨੂੰ ਬਹੁਤ ਜ਼ਿਆਦਾ ਹੈ, ਜੇ ਹੁਣ ਕੋਈ ਪ੍ਰਾਪਤੀ ਹੋ ਗਈ ਹੈ ਫਿਰ ਵੀ ਚਲੋ ਬਾਹਰ ਚੱਲ ਜਾਂਦੇ, ਉੱਥੇ ਸੈਟਲ ਹੋ ਜਾਂਦੇ ਆ। ਸੋ ਇਹਨੂੰ ਲੈ ਕੇ ਕੀ ਪਲੈਨਿੰਗ ਹੈ, ਕਿ ਤੁਹਾਡਾ ਸੁਪਨਾ ਕੀ ਹੈ, ਮੇਰਾ ਪੁੱਤ ਕਿਸ ਸਟੇਜ ਤੇ ਹੋਵੇ?
ਹਾਂਜੀ, ਮੈਂ ਸ਼ੁਰੂ ਤੋਂ ਇਹਨੂੰ ਇਹ ਕਹਿੰਦੀ ਸੀ ਕਿ ਕਿਉਂਕਿ ਬਹੁਤ ਛੋਟੇ ਹੁੰਦਿਆਂ ਤੋਂ ਘਰੋਂ ਨਿਕਲਿਆ ਹੋਇਆ, ਤੇ ਮੇਰੇ ਕੋਲ ਜਦੋਂ ਮੇਰੇ ਹਸਬੰਡ ਦੀ ਪੋਸਟਿੰਗ ਬਟਾਲੇ ਸੀ, ਉੱਥੇ ਕਈ ਪੇਰੈਂਟਸ ਨੇ ਆਉਣਾ ਤੇ ਮੈਨੂੰ ਕਹਿਣਾ ਕਿ ਅਸੀਂ ਵੀ ਚਾਹੁੰਦੇ ਕਿ ਸਾਡੇ ਬੱਚੇ ਹਾਰਦਿਕ ਵਰਗੇ ਬਣਨ, ਤੇ ਮੈਂ ਉਹਨਾਂ ਨੂੰ ਕਹਿਣਾ ਕਿ ਪਹਿਲਾਂ ਇਹਨਾਂ ਨੂੰ ਤੁਸੀਂ ਛੱਡ ਸਕਦੇ ਆ ਅਕੈਡਮੀਆਂ 'ਚ ਇੰਨੀ ਦੂਰ? ਉਹਨਾਂ ਨੇ ਕਹਿਣਾ ਨਹੀਂ, ਇਹ ਬਹੁਤ ਮੁਸ਼ਕਿਲ ਕੰਮ ਆ। ਸੋ ਮੈਂ ਕਹਿਣਾ ਇਹੋ ਹੀ ਹਾਰਡ ਆ ਕਿ ਜਦੋਂ ਤੁਹਾਡੇ ਜਦੋਂ ਤੁਸੀਂ ਆਪਣੇ ਹਨਾ ਮਾਂ ਪਿਓ ਆਪਣਾ ਦਿਲ ਤੇ ਪੱਥਰ ਰੱਖ ਕੇ ਕਹਿੰਦੇ ਕਿ ਸਾਡਾ ਬੱਚਾ ਦੂਰ ਜਾ ਰਿਹਾ ਫੈਮਿਲੀ ਤੋਂ ਜਾਂ ਘਰ ਤੋਂ। ਤੇ ਉਸ ਤੋਂ ਬਾਅਦ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਜਦੋਂ ਵੀ ਤੈਨੂੰ ਇੱਥੇ ਕੋਈ ਵੀ ਵਧੀਆ ਜੌਬ, ਪਹਿਲਾਂ ਵੀ ਵਧੀਆ ਜੌਬ, ਹੁਣ ਵੀ ਵਧੀਆ ਮਿਲ ਗਈ, ਤੇ ਦੂਰ ਤੇ ਕਦੀ ਨਹੀਂ ਤੂੰ ਜਾਣਾ। ਐਂਡ ਜਿੱਦਾਂ ਹੁਣ ਇਹ ਜਾਂਦਾ ਵੀ ਆਪਣੇ ਟੂਰਸ ਤੇ ਵੀ, ਪਰ ਇਹਦਾ ਪੰਜਾਬ ਦੇ ਨਾਲ ਤੇ ਮੈਂ ਦੇਖਿਆ ਕਿ ਬਹੁਤ ਡਿਫਰੈਂਟ ਬੰਦਾ ਹੈ ਇਹ ਤੇ ਦਿਲੋਂ ਅਟੈਚਡ ਹੋਣ ਵਾਲਾ ਹੈ ਨਾ। ਇਹ ਨਹੀਂ ਕਿ ਮੈਂ ਐਜ਼ ਅ ਮਦਰ ਕਹਿ ਰਹੀ ਹਾਂ ਹੈ। ਸੋ ਇਹ ਮੈਨੂੰ ਲੱਗਦਾ ਨਹੀਂ ਕਿਤੇ ਜਾ ਰਿਹਾ ਮੈਨੂੰ ਛੱਡ ਕੇ।
ਸੋ ਪਿਓ ਵਾਸਤੇ ਤੇ ਇੱਕ ਖੁਸ਼ੀ ਵੱਖਰੀ ਹੁੰਦੀ ਹੈ ਨਾ, ਜਦੋਂ ਪੁੱਤ ਦੀ ਜਿਹੜੀ ਦੁਨੀਆ ਦੇ ਵਿੱਚ ਇੱਕ ਕਹਿ ਦਈਏ ਕਿ ਪਹਿਚਾਨ ਹੋ ਜੇ ਤੇ ਸਾਰੇ ਪਾਸੇ ਇੱਕ ਨਾਮ ਹੁੰਦਾ ਹੋਵੇ, ਤੇ ਤੁਹਾਡੀ ਅੱਖਾਂ 'ਚ ਵੀ ਚਮਕ ਆ। ਅੱਜ ਸਾਰਾ ਪਰਿਵਾਰ ਕਹਿ ਦੋ ਕਿ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਿਹਾ। ਕੀ ਉਹ ਸ਼ਬਦ ਨਿਕਲ ਰਹੇ ਨੇ, ਕਿਉਂਕਿ ਤੁਸੀਂ ਵੀ ਹਾਕੀ 'ਚੋਂ ਨਿਕਲੇ ਹੋ ਪਰ ਬੱਚੇ ਨੂੰ ਵੀ ਗੁਰ ਦਿੱਤੇ ਨੇ?
ਨਹੀਂ, ਬੜੀ ਖੁਸ਼ੀ ਵਾਲੀ ਗੱਲ ਆ ਜੀ, ਬੜਾ ਮਾਣ ਆ ਸਾਨੂੰ ਇਹਦੇ ਤੇ। ਤੇ ਸ਼ੁਰੂ ਤੋਂ ਜਿੱਦਾਂ ਮੈਂ ਇਹਨੂੰ ਇੱਕੋ ਕਿਹਾ ਗੱਲ ਕਹੀ ਸੀ ਵੀ ਜੇ ਕਿਸੇ ਵੀ ਚੀਜ਼ ਦੇ ਵਿੱਚ ਆਉਣਾ, ਜੇ ਪੜ੍ਹਾਈ 'ਚ ਆਉਣਾ ਤੇ ਫਿਰ ਟੌਪ ਤੇ ਜਾਣਾ ਪੈਣਾ, ਜੇ ਸਪੋਰਟਸ ਕਰਨੀ ਹੈ ਤਾਂ ਉਹ ਵੀ ਟੌਪ ਦੀ ਕਰਨੀ ਪੈਣੀ ਹੈ। ਜੇ ਆਪਾਂ ਮਿਡਲ ਜੇ ਵਿੱਚ ਬਣ ਕੇ ਰਹਿ ਜਾਈਏ ਤਾਂ ਫਿਰ ਉਹੀ ਤੁਸੀਂ ਜਿੱਦਾਂ ਕਿਹਾ ਵੀ ਬਾਹਰਲੀ ਆਪਸ਼ਨ, ਤਾਂ ਫਿਰ ਤਾਂ ਬੱਚੇ ਬਾਹਰ ਹੀ ਦੌੜਦੇ ਆ। ਪਰ ਜਿਸ ਵੀ ਫੀਲਡ ਵਿੱਚ ਬੱਚੇ ਦਾ ਇੰਟਰਸਟ ਹੋਵੇ, ਮੈਂ ਤਾਂ ਟੋਟਲੀ ਇਹ ਮਾਂ ਪਿਓ ਨੂੰ ਕਹਿਣਾ ਚਾਹੁੰਦਾ, ਸਾਰੇ ਪੇਰੈਂਟਸ ਨੂੰ, ਵੀ ਬੱਚੇ ਦਾ ਜਿਸ ਚੀਜ਼ ਇੰਟਰਸਟ ਵਾ ਉਹਦੇ ਵਿੱਚ ਬੱਚੇ ਨੂੰ ਪਾਉਣਾ ਚਾਹੀਦਾ, ਤਾਂ ਕਿ ਬੱਚਾ ਉਹਦਾ ਹੰਡਰਡ ਪਰਸੈਂਟ ਦੇ ਸਕੇ। ਜਿੱਦਾਂ ਇਹਨੂੰ ਸ਼ੁਰੂ ਤੋਂ ਮੇਰੇ ਫਾਦਰ ਸਾਹਿਬ ਨੇ ਇਹਨੂੰ ਗਾਈਡ ਕੀਤਾ, ਇਹਨੂੰ ਲੈ ਕੇ ਜਾਣਾ ਗਰਾਊਂਡ ਦੇ ਵਿੱਚ, ਈਵਨ ਕਿ ਜਿੱਦਾਂ ਸੱਤ ਅੱਠ ਸਾਲ ਦਾ ਹੀ ਸੀਗਾ, ਤੇ ਪਰ ਇਹਦਾ ਸੀਗਾ ਸ਼ੌਂਕ ਇੱਕ ਸੀਗਾ ਹੰਬਲ ਵੀ ਹਾਂ, ਤੇ ਮੇਰੇ ਫਾਦਰ ਸਾਹਿਬ ਨੂੰ ਵੀ ਇਹ ਸੀਗਾ ਵੀ ਹਾਂ ਮੈਂ ਆਪਣੇ ਘਰ ਵਿੱਚ ਓਲੰਪਿਕ ਦਾ ਮੈਡਲ ਜਿਹੜਾ ਹੈ ਉਹ ਲੈ ਕੇ ਆਉਣਾ, ਉਹ ਇਹਨੇ ਪੂਰਾ ਕੀਤਾ।
ਸੋ ਇੱਕ ਤੇ ਹੁੰਦਾ ਨਾ ਕਿ ਅਸੀਂ ਕਹਿ ਦਿੰਦੇ ਹਾਂ ਅਕਸਰ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ, ਪਰ ਸਭ ਤੋਂ ਪਹਿਲੀ ਐਫਰਟਸ ਪਰਿਵਾਰ ਨੂੰ ਕਰਨੀ ਚਾਹੀਦੀ। ਇਹ ਵੀ ਤੁਹਾਡਾ ਕਹਿਣਾ ਕਹਿਣ ਦਾ ਫਰਜ਼ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬੱਚੇ ਵੱਲ ਅਸੀਂ ਧਿਆਨ ਦੇਣਾ ਬੰਦ ਕਰ ਦਿੰਦੇ ਹਾਂ ਕਿ ਉਹ ਗੇਮ ਕਰ ਵੀ ਰਿਹਾ ਜਾਂ ਕਿਸ ਤਰੀਕੇ ਨਾਲ ਕਰ ਰਿਹਾ ਜਾਂ ਕਿਸ ਸਟੇਜ ਤੇ ਪਹੁੰਚਿਆ।
ਦੇਖੋ, ਸਭ ਤੋਂ ਪਹਿਲਾਂ ਤਾਂ ਹਰੇਕ ਚੀਜ਼ ਜਿਹੜੀ ਘਰ ਤੋਂ ਸਟਾਰਟ ਹੁੰਦੀ ਆ। ਤੁਸੀਂ ਹਰੇਕ ਚੀਜ਼ ਤੇ ਇਹ ਸਰਕਾਰ ਨੂੰ ਨਾ ਬਲੇਮ ਦਿਓ। ਮੋਸਟਲੀ ਪਬਲਿਕ ਦਾ ਇਹੀ ਕਹਿਣਾ ਆ, ਸਰਕਾਰ ਨੂੰ ਬਲੇਮ ਦੇਣਾ ਸ਼ੁਰੂ ਕਰ ਦਿੰਦੇ ਆ। ਜੇ ਤੁਹਾਡਾ ਬੱਚਾ ਕਿਤੇ ਨਸ਼ੇ 'ਚ ਪਿਆ ਜਾਂ ਕੁਛ ਵੀ ਪਿਆ, ਚਾਹੇ ਉਹ ਨਾਈਨਥ ਟੈਂਥ ਇਲੈਵਨਥ ਕਲਾਸ ਵਿੱਚ ਪੜ੍ਹਦਾ ਆ, ਉਹਦੇ ਵਿੱਚ ਸਰਕਾਰ ਕੀ ਕਰ ਸਕਦੀ ਆ? ਬੱਚਾ ਤੁਹਾਡੇ ਕੋਲ ਰੋਜ਼ ਘਰ ਆਉਂਦਾ, ਰੋਜ਼ ਜਾਂਦਾ ਆ, ਤੁਹਾਨੂੰ ਪਤਾ ਤੁਹਾਡਾ ਬੱਚਾ ਲੇਟ ਆ ਰਿਹਾ, ਕਿਉਂ ਆ ਰਿਹਾ, ਕਿੱਦਾਂ ਆ ਰਿਹਾ, ਹਨਾ? ਉਹਦੇ ਵਿੱਚ ਸਰਕਾਰ ਨੂੰ ਨਹੀਂ ਬਲੇਮ ਕਰਨਾ। ਹਾਂ, ਬੱਚੇ ਦੀ ਕੋਈ ਅਚੀਵਮੈਂਟ ਲਿਆਵੋ ਕਰੋ, ਫਿਰ ਸਰਕਾਰ ਦੇ ਮੂਹਰੇ ਤੁਸੀਂ ਅਪੀਲ ਕਰ ਸਕਦੇ ਹੋ ਵੀ ਸਾਡੇ ਬੱਚਿਆਂ ਨੇ ਅਚੀਵਮੈਂਟ ਕੀਤੀ ਹੈ, ਚਾਹੇ ਉਹ ਸਪੋਰਟਸ ਆ ਚਾਹੇ ਪੜ੍ਹਾਈ ਆ, ਵੀ ਸਾਨੂੰ ਜਿਹੜੀ ਜੋਬਸ ਜਿਹੜੀ ਆ ਪੰਜਾਬ 'ਚ ਮਿਲਣ। ਤੇ ਪਰ ਇਹ ਸਰਕਾਰ ਦੀ ਵੀ ਬੜੀ ਇੱਕ ਨੀਤੀ ਬਹੁਤ ਚੰਗੀ ਆ ਵੀ ਜਿਹੜਾ ਹਰੇਕ ਚੀਜ਼ ਦਾ ਟੈਲੈਂਟ ਪਛਾਣ ਕੇ ਉਹਨੂੰ ਪੰਜਾਬ 'ਚ ਹੀ ਰੱਖਣ ਦੀ ਕੋਸ਼ਿਸ਼ ਕਰ ਰਹੇ ਆ, ਵੀ ਉਹ ਪੰਜਾਬ ਤੋਂ ਕਿਤੇ ਬਾਹਰ ਨਾ ਜਾਣ। ਮਾਨ ਸਾਹਿਬ ਦਾ ਮੰਨ ਲਓ ਕਿ ਇੱਕ ਮੈਂ ਉਹਨਾਂ ਦੇ ਨਾਲ ਵੀ ਡਿਊਟੀ ਕਰ ਰਿਹਾ, ਪਰ ਜਦੋਂ ਵੀ ਉਹਨਾਂ ਨੂੰ ਦੇਖੀਦਾ, ਉਹਨਾਂ ਵਿੱਚ ਇੱਕ ਅਲੱਗ ਜਿਹਾ ਜਨੂੰਨ ਜਿਹਾ ਵੀ ਹਾਂ, ਪੰਜਾਬ ਤੇ ਪੰਜਾਬ ਲਈ ਕੁਛ ਮੈਂ ਕਰਨਾ ਆ, ਔਰ ਵਾਕਈ ਕਰ ਵੀ ਰਹੇ ਆ, ਇਹ 'ਚ ਨੋ ਡਾਊਟ। ਪਰ ਇੰਨੇ ਤਾਣਾ ਬਾਣਾ ਜੇ ਵਿਗੜਿਆ ਹੋਵੇ ਤਾਂ ਉਹਨੂੰ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਹੀ ਆ ਹਰੇਕ ਚੀਜ਼ ਨੂੰ। ਜੇ ਘਰ 'ਚ ਵੀ ਚਾਰ ਪਰਿਵਾਰ ਹੋਣ, ਉਹ ਖੜਕ ਜਾਵੇ ਤਾਂ ਆਪਸ 'ਚ ਮਿਲਦਿਆਂ ਨੂੰ ਟਾਈਮ ਲੱਗਦਾ। ਪਰ ਮੈਨੂੰ ਉਮੀਦ ਆ ਵੀ ਹੌਲੀ ਹੌਲੀ ਜਿੱਦਾਂ ਸਰਕਾਰ ਲੱਗੀ ਆ, ਹੋਰ ਦੋ ਚਾਰ ਸਾਲਾਂ 'ਚ ਜੋ ਵੀ ਆ, ਬਿਲਕੁਲ ਪੰਜਾਬ ਜਿਹੜਾ ਆਪਣੀ ਲੀਹ 'ਤੇ ਵੀ ਆ ਜਾਊਗਾ, ਬੱਚੇ ਵੀ ਇੱਥੇ ਜੋਬਸ ਮਿਲਣਗੀਆਂ, ਰਹਿਣਗੇ ਵੀ। ਔਰ ਜਿਹੜਾ ਬਾਹਰ ਬੱਚਿਆਂ ਨੇ ਆਈਲੈਟ ਦਾ ਕੀਤਾ ਆ, ਮੈਂ ਤਾਂ ਇਹੀ ਕਹਿੰਦਾ ਵੀ ਜੇ ਬੱਚਾ ਕੋਈ ਪੜ੍ਹ ਸਕਦਾ, ਉਹ ਯੂ ਪੀ ਐਸ ਸੀ ਦੇ ਐਗਜ਼ਾਮ ਦੇਣ, ਉਹ ਪੀ ਸੀ ਐਸ ਦੇ ਐਗਜ਼ਾਮ ਦੇਣ, ਤਾਂ ਕਿ ਸਾਡੇ ਪੰਜਾਬੀ ਇੱਕ ਪੱਗ ਦੀ ਪਹਿਚਾਣ ਹੋਵੇ, ਹਾਂ ਵੀ ਹਰੇਕ ਜਗ੍ਹਾ ਸਾਡੇ ਅਫਸਰ ਜਿਹੜੇ ਆ ਸਰਦਾਰ ਲੱਗਣ। ਤੇ ਉਹਦੇ ਵਿੱਚ ਪੰਜਾਬ ਨਾਲ ਜੋ ਪੁਰਾਣੇ ਸਾਡੇ ਗੁਰੂਆਂ ਪੀਰਾਂ ਨੇ, ਇਹਦੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀਤਾ ਆ, ਹਿੰਮਤ ਨਾਲ ਲਿਆ, ਪੰਜਾਬ ਨੂੰ ਸੰਭਾਲ ਕੇ ਰੱਖਿਆ ਸੀ, ਤੇ ਮਾਨ ਸਾਹਿਬ ਤੇ ਵੀ ਸਾਨੂੰ ਇਹੀ ਮਾਣ ਆ ਵੀ ਉਹ ਪੰਜਾਬ ਨੂੰ ਜਿਹੜਾ ਮੁੜ ਕੇ ਲੀਹ ਤੇ ਲੈ ਕੇ ਆਉਣਗੇ।
ਅਰੇ ਇੱਕ ਕੱਲ ਦੇਖਿਆ ਕਿ ਡੀਐਸਪੀ ਵੀ ਖਿਡਾਰੀ ਬਣੇ ਆ, ਪੀਸੀਐਸ ਵੀ ਕਈਆਂ ਨੇ ਜੁਆਇਨ ਕੀਤੀ ਹੈ। ਕੋਈ ਚੋਇਸ ਸੀ ਕਿ ਤੁਹਾਡੇ ਕੋਲ ਜਾਂ ਤੁਸੀਂ ਕਿਉਂ ਪੀਸੀਐਸ ਵਾਸਤੇ ਮੂਵ ਕੀਤਾ?
ਨਹੀਂ, ਇਹ ਐਤਕੀ ਫਸਟ ਟਾਈਮ ਹੋਇਆ ਸੀ ਕਿ ਪੀਸੀਐਸ ਤੇ ਪੀਪੀਐਸ ਦੇ ਵਿੱਚ ਸਾਡੀ ਚੋਇਸ ਸੀ ਤੇ ਪੰਜ ਜਣੇ ਸਾਡੇ ਪੀਪੀਐਸ ਦੇ ਵਿੱਚ ਗਏ ਤੇ ਚਾਰ ਜਣੇ ਅਸੀਂ ਜਿਹੜੇ ਹੈਗੇ ਪੀਸੀਐਸ ਦੇ ਵਿੱਚ ਗਏ। ਇਹ ਚੋਇਸ ਸਾਡੇ ਪਹਿਲਾਂ ਤੋਂ ਹੀ ਸੀ ਤੇ ਉਹਦੇ ਬਾਅਦ ਚੋਂ ਫਿਰ ਅਸੀਂ ਸਾਰਾ ਲੌਂਗ ਟਰਮ ਸੋਚ ਕੇ ਹੀ ਅਸੀਂ ਇਹ ਕੀਤਾ, ਡਿਸਾਈਡ ਕੀਤਾ ਕਿ ਪੀਸੀਐਸ ਦੇ ਵਿੱਚ ਜਾਣਾ।
ਸੋ ਪੁਲਿਸਿੰਗ ਦੇ ਵਿੱਚ ਜਾਣ ਨੂੰ ਮਨ ਵੀ ਸੀ ਕਿ ਪਰ ਕਿ ਜਾਇਆ ਨਹੀਂ ਗਿਆ ਜਾਂ ਘਰਦਿਆਂ ਨੇ ਕੁਝ ਹੋਰ ਕਿਹਾ?
ਨਹੀਂ, ਇੱਦਾਂ ਦੀ ਨਹੀਂ ਗੱਲ ਹੈਗੀ, ਕਿਉਂਕਿ ਘਰਦਿਆਂ ਦੀ ਗਾਈਡੈਂਸ ਦੇ ਬਾਅਦ ਅਸੀਂ ਇੰਨਾ ਸੋਚ ਸੋਚ ਕੇ ਅਸੀਂ ਇਹ ਫੈਸਲਾ ਲਿਆ ਸੀ ਕਿ P C S as a long term ਬਹੁਤ ਵਧੀਆ ਇੱਕ ਜੌਬ ਆ ਤੇ ਉਹਦੇ 'ਤੇ ਅਸੀਂ ਜਾਵਾਂਗੇ।
ਹੁਣ ਅਗਲੇ ਆ ਪਲਾਨ ਕੀ ਆ, ਹੁਣ ਅਗਲੀ ਕੀ ਮੱਲ ਮਾਰਨੀ ਚਾਹੁੰਦੇ ਹੋ?
ਹੁਣ ਸਾਡਾ ਹੁਣ ਸਾਡਾ ਓਲੰਪਿਕਸ ਦਾ ਹੈਗਾ ਆ ਕਿ ਜੋ ਕਿ ਬਸ ਥੋੜ੍ਹੇ ਟਾਈਮ ਤੱਕ ਹੈਗਾ, ਤੇ ਅਸੀਂ ਉਹਦੇ ਵਿੱਚ ਐਜ਼ ਅ ਪੋਡੀਅਮ ਫਿਨਿਸ਼ ਕਰੀਏ, ਐਜ਼ ਅ ਗੋਲਡ ਮੈਡਲਿਸਟ ਅਸੀਂ ਕਰੀਏ ਫਿਨਿਸ਼, ਜੋ ਕਿ ਦੋ ਹਜ਼ਾਰ ਇੱਕੀ ਵਾਲੀ ਓਲੰਪਿਕ ਦੇ ਵਿੱਚ ਸਾਡਾ ਰਹਿ ਗਿਆ ਸੀ। ਇੱਕ ਇੱਕ ਸਾਡਾ ਡ੍ਰੀਮ ਸੀ ਕਿ ਅਸੀਂ ਫਾਈਨਲ ਖੇਡੀਏ ਤੇ ਫਾਈਨਲ ਜਿੱਤੀਏ। ਹੁਣ ਸਾਡਾ ਮੇਨ ਟਾਰਗੇਟ ਉਹੀ ਆ ਤੇ ਸਰਕਾਰਾਂ ਨੇ ਸਾਡੀ ਇੰਨੀ ਹੈਲਪ ਕੀਤੀ ਆ, ਕਿਉਂਕਿ ਕਈ ਵਾਰੀ ਬੰਦਾ ਸੋਚਦਾ ਹੀ ਹੈਗਾ ਆ ਕਿ ਯਾਰ ਮੇਰੀ ਜੌਬ ਨਹੀਂ ਹੋ ਰਹੀ, ਤੇ ਸਰਕਾਰਾਂ ਨੇ ਸਾਰੀ ਫਾਰਮੈਲਿਟੀਆਂ ਕਰਕੇ ਸਾਨੂੰ ਜੌਬਾਂ ਵੀ ਦਿੱਤੀਆਂ ਆ, ਸਾਨੂੰ ਕੈਸ਼ ਅਵਾਰਡ ਵੀ ਦੇ ਰਹੇ ਆ, ਤੇ ਇੰਨੀ ਹੈਲਪ ਸਾਨੂੰ ਸਾਡੀ ਸਟੇਟ ਵੱਲੋਂ ਆ ਰਹੀ, ਸਾਡੇ ਪੇਰੈਂਟਸ ਵੱਲੋਂ ਆ ਰਹੀ ਹੈ। ਤੇ ਹੁਣ ਸਾਡਾ ਵੀ ਇੱਕ ਫਰਜ਼ ਕਿ ਬਣਦਾ ਹੈ ਕਿ ਅਸੀਂ ਦੇਸ਼ ਲਈ ਅਸੀਂ ਗੋਲਡ ਮੈਡਲ ਲੈ ਕੇ ਆਈਏ।
ਸੋ ਬਾਕੀ ਪੰਜਾਬ ਦੇ ਯੂਥ ਨੂੰ ਕੀ ਸੁਨੇਹਾ ਦਿੰਦੇ ਹੋ? ਇੱਕ ਹੁਣ ਹੋਣਹਾਰ ਖਿਡਾਰੀ ਹੋ, ਪੀਸੀਐਸ ਅਧਿਕਾਰੀ ਬਣੇ ਹੋ, ਸੋ ਇਸ ਸਾਰੇ ਦੌਰ ਦੇ ਵਿੱਚ ਇੰਨੀ ਮਿਹਨਤ ਲੱਗੀ ਹੈ, ਤਾਂ ਕੀ ਚੀਜ਼ ਦੱਸਣੀ ਚਾਹੁੰਦੇ ਹੋ ਕਿ ਬਾਕੀਆਂ ਨੂੰ ਜੋ ਗਲਤੀਆਂ ਨੇ ਜਾਂ ਕੋਈ ਹੋਰ ਖਾਮੀਆਂ ਨੇ, ਉਹ ਕਿਸ ਤਰ੍ਹਾਂ ਦੂਰ ਕਰ ਸਕਦੇ?
ਮੈਂ ਸਰ ਇਹੀ ਕਹਿ ਸਕਦਾ ਕਿ ਤੁਹਾਡਾ ਜੋ ਪੈਸ਼ਨ ਹੈਗਾ ਆ, ਤੁਹਾਡਾ ਜੋ ਸ਼ੌਂਕ ਆ, ਉਹਨੂੰ ਫੋਲੋ ਕਰੋ। ਇਹ ਨਹੀਂ ਕਿ ਜੇ ਤੁਹਾਡੇ ਪੇਰੈਂਟਸ ਕਹਿੰਦੇ ਪਏ ਤਾਂ ਅਸੀਂ ਇੰਜੀਨੀਅਰਿੰਗ ਨਹੀਂ ਕਰਨੀ ਆ, ਇਹ ਤੇ ਕਿ ਕਿ ਤੁਸੀਂ ਇੰਜੀਨੀਅਰਿੰਗ ਹੀ ਕਰਨੀ ਆ ਤੇ ਤੁਹਾਡਾ ਮਨ ਉਹਦੇ ਵਿੱਚ ਨਹੀਂ ਹੈਗਾ, ਬਟ ਤੁਸੀਂ ਜਾ ਰਹੇ ਹੋ ਨਾ, ਜੋ ਤੁਹਾਡਾ ਸ਼ੌਂਕ ਆ ਉਹਨੂੰ ਫੋਲੋ ਕਰੋ ਤੇ ਡਰੱਗਸ ਤੋਂ ਦੂਰ ਰਹੋ, because drugs ਜਦੋਂ ਵੀ ਤੁਸੀਂ ਯੂਜ਼ ਕਰਦੇ ਆ, ਅਪਲਾਈ ਕਰਦੇ ਆ, ਤੁਸੀਂ ਤਾਂ ਹਰਟ ਹੁੰਦੇ ਹੁੰਦੇ, ਨਾਲ ਤੁਹਾਡੀ ਫੈਮਿਲੀ ਵੀ ਬਹੁਤ ਜ਼ਿਆਦਾ ਹਰਟ ਹੋ ਹੋ ਰਹੀਆਂ ਆ, ਹਨਾ। ਤੇ ਡਰੱਗਸ ਤੋਂ ਦੂਰ ਰਹੋ ਤੇ ਸ਼ੌਂਕ ਆਪਣਾ, ਮਤਲਬ ਕਿ ਜੇ ਤੁਹਾਡਾ ਸਟੱਡੀ ਦਾ ਸ਼ੌਂਕ, ਖੇਡਣ ਦਾ ਸ਼ੌਂਕ ਆ, ਉਹਨੂੰ ਪੂਰਾ ਕਰੋ ਤੇ ਆਪਣੀ ਸਟੇਟ ਦੇ ਵਿੱਚ ਰਹੋ, because ਆਪਣੀ ਸਟੇਟ ਦੇ ਵਿੱਚ ਇੱਕ ਇੱਕ ਸਾਡੀ ਆਪਣੀ ਟੌਰ ਆ। ਜਦੋਂ ਅਸੀਂ ਇੰਡੀਆ ਟੀਮ 'ਚ ਵੀ ਜਾਈਦਾ ਆ ਤੇ ਸਾਰੇ ਜਾਣੇ ਕਹਿੰਦੇ ਆ ਕਿ ਨਾਰਥ ਸਾਈਡ ਤੇ ਕਿ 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 ਇਹ ਨਾਰਥ ਸਾਈਡ ਤੋਂ ਪੰਜਾਬੀ ਆਏ, ਮੁੰਡੇ ਆਏ ਆ ਨਾ, ਤੇ ਇੱਕ ਆਪਣੀ ਟੌਰ ਆ ਆਪਣੀ ਸਟੇਟ ਦੀ ਨਾ, ਤੇ ਉਹਨੂੰ ਛੱਡ ਕੇ ਨਾ ਜਾਓ ਕਿ ਕੈਨੇਡਾ ਕੋਈ ਜਾ ਰਿਹਾ, ਕੋਈ ਬਾਹਰ ਜਾ ਰਿਹਾ। ਕੈਨੇਡਾ ਦੇ ਵਿੱਚ ਵੀ ਹੁਣ ਕੋਈ ਇੰਪਲੋਇਮੈਂਟ ਨਹੀਂ ਆ ਰਹੀ ਆ, ਉੱਥੇ ਵੀ ਇੰਨਾ ਜ਼ਿਆਦਾ ਪਿਆ ਹੈ, ਰੌਲਾ ਪਿਆ ਹੈ ਨਾ। ਤੇ ਜੇ ਤੁਸੀਂ ਆਪਣੀ ਸਟੇਟ ਆਪਣੀ ਸਟੇਟ ਦੇ ਵਿੱਚ ਕੋਈ ਸਟਾਰਟਅਪ ਸਟਾਰਟ ਕਰਨਾ ਹੈ, ਉਹ ਕਰੋ, ਯੂ ਪੀ ਐਸ ਸੀ ਦੀ ਤਿਆਰੀ ਦਿਓ, ਪੀ ਪੀ ਐਸ ਦੀ ਤਿਆਰੀ ਦਿਓ ਨਾ, ਉਹਦੇ ਉੱਤੇ ਆਪਣਾ ਧਿਆਨ ਦਿਓ, ਨਾ ਕਿ ਬਾਹਰ ਜਾ ਕੇ। ਬਾਹਰ ਜਾ ਕੇ ਤੁਹਾਡੇ ਕੰਮ ਤਾਂ ਉਹੀ ਆ। ਤੇ ਇਹ ਤੋਂ
ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਜਦੋਂ ਪੱਗਾਂ ਬੰਨ੍ਹ ਕੇ ਇੱਕ ਪੰਜਾਬੀ ਨੌਜਵਾਨ ਉੱਥੇ ਵਿਦੇਸ਼ਾਂ 'ਚ ਪਹੁੰਚਦਾ ਹੈ ਜਾਂ ਦੂਸਰੇ ਵੱਖ-ਵੱਖ ਸੂਬਿਆਂ 'ਚ ਪਹੁੰਚਦਾ ਹੈ? ਇੱਕ ਵੱਖਰੀ ਪਛਾਣ ਹੁੰਦੀ ਹੈ ਨਾ, ਇੱਕ ਸਾਰਾ ਦਾ ਧਿਆਨ ਖਿੱਚ ਖਿੱਚ ਦਾ ਕੇਂਦਰ ਬਣਦਾ, ਉਹ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਵਧੀਆ ਫੀਲ ਹੁੰਦਾ, ਕਿਉਂਕਿ ਓਲੰਪਿਕਸ ਦੇ ਵਿੱਚ ਵੀ ਅਸੀਂ ਜਿੱਦਾਂ ਓਲੰਪਿਕਸ ਦੇ ਵਿੱਚ ਵੀ ਜਦੋਂ ਸਾਡੀ ਓਲੰਪਿਕਸ ਦੇ ਵਿੱਚ ਵੀ ਜਦੋਂ ਸਾਡੀ ਓਪਨਿੰਗ ਸੈਰੇਮਨੀ ਸੀ, ਉੱਥੇ ਅਸੀਂ ਸਾਰੇ ਪੱਗਾਂ ਬੰਨ੍ਹ ਕੇ ਤਿਆਰ ਹੋ ਕੇ ਗਏ, ਏਸ਼ੀਅਨ ਗੇਮਾਂ, ਕਾਮਨਵੈਲਥ, ਤੇ ਬਹੁਤ ਵਧੀਆ ਇੱਕ ਫੀਲ ਹੁੰਦਾ ਆ, ਕਿਉਂਕਿ ਕਈ ਵਾਰੀ ਤੁਹਾਨੂੰ ਦਿਖਾਇਆ ਜਾਂਦਾ ਮੂਵੀਆਂ ਦੇ ਵਿੱਚ ਜੀ ਕਿ ਪੰਜਾਬ ਦੇ ਵਿੱਚ ਜੀ ਡਰੱਗ ਹੀ ਚੱਲਣ ਡਿਆ, ਆਹੀ ਜਾਣ ਡਿਆ ਨਾ, ਬਟ ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਸਪੋਰਟਸ ਦੇ ਵਿੱਚ ਵੀ ਪੰਜਾਬ ਫਸਟ ਤੇ ਆ। ਜਿੰਨੇ ਆਪਣੇ ਜਿੰਨੇ ਵੀ ਆਪਣੇ ਐਥਲੀਟ ਆ, ਆਪਣੇ ਜ਼ਿਆਦਾ ਐਥਲੀਟ ਜਾਂਦੇ ਆ, ਭਾਵੇਂ ਏਸ਼ੀਅਨ ਗੇਮਾਂ ਹੋਣ, ਕਾਮਨਵੈਲਥ ਹੋਣ, ਭਾਵੇਂ ਓਲੰਪਿਕਸ ਹੋਵੇ ਨਾ। ਐਤਕੀ ਮੈਨੂੰ ਲੱਗਦਾ ਏਸ਼ੀਅਨ ਗੇਮਾਂ ਦੇ ਵਿੱਚ ਸੈਕਿੰਡ ਜਾਂ ਥਰਡ ਹਾਈਐਸਟ ਆਪਣੀ ਆਪਣੀ ਸੀ ਸਟੇਟ ਦੇ ਮੁੰਡੇ ਨਾ, ਭਾਵੇਂ ਉਹ ਸ਼ੂਟਿੰਗ ਹੋਵੇ, ਭਾਵੇਂ ਰੋਇੰਗ ਹੋਵੇ, ਭਾਵੇਂ ਹਾਕੀ ਹੋਵੇ। ਤੇ ਇੱਕ ਬਹੁਤ ਹੀ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਕਿ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਆ, ਕੋਈ ਓਪਨਿੰਗ ਸੈਰੇਮਨੀ ਓਲੰਪਿਕਸ ਦੀ ਹੋ ਗਈ, ਜਿੱਥੇ ਵਰਲਡ ਦੇ ਤਕੜੇ ਤਕੜੇ ਐਥਲੀਟ ਹੁੰਦੇ, ਉੱਥੇ ਅਸੀਂ ਪੱਗ ਬੰਨ੍ਹ ਕੇ ਆਪਣੀ ਸਟੇਟ ਨੂੰ ਅਸੀਂ, ਆਪਣੇ ਦੇਸ਼ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ।
ਬਿਲਕੁਲ। ਸੋ ਇਹ ਜਿਹੜੀ ਗੱਲਬਾਤ ਪਰਿਵਾਰ ਨਾਲ ਕੀਤੀ ਹੈ, ਹਾਰਦਿਕ ਨਾਲ ਕੀਤੀ ਹੈ, ਸੋ ਕਈ ਐਸੀਆਂ ਗੱਲਾਂ ਜੋ ਅਣਛੂਹੀਆਂ ਸਨ, ਕਿਉਂਕਿ ਲਗਾਤਾਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਨਸ਼ਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਬਣਿਆ ਹੋਇਆ ਕਿ ਪੰਜਾਬ ਦੇ ਨੌਜਵਾਨ ਨੌਜਵਾਨੀ ਜਿਹੜੀ ਹੈ ਨਸ਼ਿਆਂ 'ਚ ਗਰਕ ਹੋ ਰਹੀ ਹੈ, ਪਰ ਦੂਜੇ ਪਾਸੇ ਜਿਹੜੇ ਇਹ ਹੋਣਹਾਰ ਖਿਡਾਰੀ ਜੋ ਅੰਤਰਰਾਸ਼ਟਰੀ ਪੱਧਰ ਤੇ ਮੱਲਾਂ ਮਾਰ ਰਹੇ ਆ, ਉਹ ਜਿਸ ਤਰੀਕੇ ਨਾਲ ਆਪਣੀ ਮਿਹਨਤ ਸਦਕਾ ਮੁਕਾਮ ਹਾਸਲ ਕਰ ਰਹੇ ਆ, ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਆ, ਉਹਨਾਂ ਦੀ ਜਿਹੜੀ ਇਹ ਗੱਲਬਾਤ ਜ਼ਰੂਰ ਸੁਣਨੀ ਚਾਹੀਦੀ ਹੈ ਤਾਂ ਜੋ ਬਾਕੀ ਨੌਜਵਾਨ ਜਿਹੜੇ ਆ ਮੋਟੀਵੇਟ ਹੋਣ ਤੇ ਖੇਡਾਂ ਵੱਲ ਪ੍ਰੇਰਿਤ ਹੋਣ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।